ਵਡਭਾਗੀ ਹੋ, ਅੰਮ੍ਰਿਤ ਵੇਲੇ ਤੂੰ ਗੁਰੂ ਪਾਤਸ਼ਾਹ ਦੇ ਦਰਬਾਰ ਦੀ ਹਾਜ਼ਰੀ ਭਰਿਓ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲਸਾਰ, ਧੰਨ ਸੋ ਦਿਨ ਸੰਜੋਗੜਾ ਜਿਤ ਡਿਠਾ ਗੁਰੂ ਦਰਸਾਰ। ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਰਵਨ ਕਰਕੇ, ਸਾਧ ਸੰਗਤ ਕਰਕੇ, ਗੁਰੂ ਪਾਤਸ਼ਾਹ ਦੇ ਦੀਦਾਰੇ ਕਰਕੇ ਮਨੁੱਖਾ ਜਨਮਾਂ ਨੂੰ ਸਫਲਾ ਕਰਦੇ ਹੋਈ ਸਾਧ ਸੰਗਤ ਆਓ ਵਡਭਾਗੀ ਜਨੋ। ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਵਨ ਗੁਰਬਾਣੀ ਗੁਰ ਇਤਿਹਾਸ ਵਿਚਾਰ ਨਾਲ ਜੁੜੀਏ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਪਟਨਾ ਸਾਹਿਬ ਵਿਖੇ ਭਵ ਲਇਓ। ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਨਾ ਕੀਤਾ ਹੈ, ਪਟਨਾ ਸ਼ਹਿਰ ਨੂੰ ਭਾਗ ਲਾਇਆ ਹੈ। ਚੋਜੀ ਪ੍ਰੀਤਮ ਧੰਨ ਗੁਰੂ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਚੋਜ ਵਰਤਾਉਂਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਵਿੱਚ ਖੁਸ਼ੀਆਂ ਮੰਗਣ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਘਰ ਵਿੱਚ ਭੀੜ ਲੱਗ ਗਈ ਮੰਗਤਿਆਂ ਦੀ। ਤੇਰੇ ਦਰ ਤੇ ਦਾਤਾ ਮੰਗਤੇ ਕਈ ਖਲੋਤੇ ਨੇ, ਰੋਟੀ ਕੱਪੜੇ ਅਤੇ ਧਨ ਦੇ ਕਈ ਭਿਖਾਰੀ। ਉੱਚੀ ਪਦਵੀ ਨਾਲੇ ਪੁੱਤਰ ਤੇਥੋਂ ਮੰਗਦੇ ਨੇ, ਨਾਮ ਦਾਨ ਦੇ ਦਿਓ ਨਾਮ ਦੇ ਭੰਡਾਰੀ। ਪਾਟੀਆਂ ਲੀਰਾਂ ਕਾਸੇ ਹੱਥ ਵਿੱਚ ਲਈ ਖਲੋਤੇ ਨੇ, ਹੱਥੀਂ ਲੈ ਹੱਥੀਂ ਲੈ ਤੇਥੋਂ ਮਾਇਆ ਧਾਰੀ, ਹੱਥੀਂ ਲੈ ਲੈ ਤੂੰ ਮਾਇਆ ਧਾਰੀ, ਹੱਥੀਂ ਘੋੜਿਆਂ ਵਾਲੇ ਮੰਗਤੇ ਤੇਰੇ ਦਰ ਤੇ ਖੜੇ ਨੇ। ਮਖਮਲ ਅਤਲਸ ਪਹਿਨੇ ਬੜੇ ਕਈ ਅਧਿਕਾਰੀ, ਟੁੱਟੀਆਂ ਕੁੱਲੀਆਂ ਤੇ ਕਈ ਮਹਿਲ ਅਟਾਰੀਆਂ ਵਾਲੇ ਨੇ। ਵੱਡੀਆਂ ਵੱਡੀਆਂ ਗੋਕੜਾਂ ਵਾਲੇ ਮੋਹਨ ਦੇ ਪੁਜਾਰੀ ਨੇ, ਸੁੱਕਿਆਂ ਪਿੰਜਰਾਂ ਵਾਲੇ ਪੈਰਾਂ ਦੇ ਵਿੱਚ ਛਾਲੇ ਨੇ, ਆਏ ਪਾਲਕੀਆਂ ਵਿੱਚ ਚੜ੍ਹ ਕੇ ਕਈ ਹੰਕਾਰੀ ਨੇ। ਸਾਰੇ ਲੋੜਵੰਦ ਹਨ, ਤਨ ਮਨ ਦੇ ਕਈ ਰੋਗੀ ਹਨ। ਚੱਲ ਚੱਲ ਆਉਂਦੇ ਢਹਿੰਦੇ ਚਰਨੀ ਵਾਰੋ ਵਾਰੀ, ਹੇ ਬਾਲਾ ਪ੍ਰੀਤਮ। ਬਾਲਾ ਪ੍ਰੀਤਮ ਸਭ ਦੀਆਂ ਆਸਾਂ ਕਰਦਾ ਪੂਰੀਆਂ ਏ। ਰੋਗੀ ਰਾਜੀ ਕੱਟਦਾ ਹਉਮੈ ਦੀ ਬਿਮਾਰੀ ਏ। ਧੁੰਮਾਂ ਪਈਆਂ ਸਾਰੇ ਸੂਬੇ ਵਿੱਚ ਬਿਹਾਰ ਦੇ, ਪਟਨੇ ਸ਼ਹਿਰ ਅੰਦਰ ਘਰ ਘਰ ਗਲੀ ਬਜ਼ਾਰੀ ਏ। ਕੋਈ ਮੋਹਨ ਮਾਧਵਾ ਰਾਮ ਸਮਝ ਕੇ ਆਉਂਦਾ ਏ, ਕੋਈ ਗੋਬਿੰਦ ਰਾਏ ਦੀ ਮੈਂ ਵੇਖੀ ਕਲਾ ਨਿਆਰੀ ਏ। ਇਸ ਤਰ੍ਹਾਂ ਗੁਰੂ ਦੇ ਪਿਆਰਿਓ ਸਾਰੇ ਵੱਖੋ ਵੱਖਰੇ ਕਲਗੀਧਰ ਬਾਲ ਚੋਜਾਂ ਨੇ ਪਟਨੇ ਨਿਵਾਸੀਆਂ ਦੀਆਂ ਝੋਲੀਆਂ ਭਰ ਦਿੱਤੀਆਂ। ਇੱਕ ਦਿਨ ਆਪਣੇ ਬਾਲ ਫੌਜ ਦੀਆਂ ਲਾਈਨਾਂ ਲਵਾ ਕੇ ਆਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ। ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਲਾਈਨਾਂ ਲਵਾ ਕੇ ਫਰੂਟ ਵੰਡ ਰਹੇ ਸਨ, ਫਲਾਂ ਦੇ ਟੋਕਰੇ ਭਰੇ ਪਏ ਸਨ। ਮਾਤਾ ਨਾਨਕੀ ਜੀ ਨੂੰ ਪੋਤਰੇ ਦੇ ਚੋਜ ਵੇਖ ਕੇ ਆਪਣੇ ਪਤੀ ਗੁਰੂ ਦੇ ਕਹੇ ਹੋਏ ਭਵਿੱਖਤ ਵਾਕ ਅੱਖਾਂ ਅੱਗੇ ਆ ਰਹੇ ਸਨ। ਮਾਤਾ ਗੁਜਰੀ ਜੀ ਪ੍ਰਸੰਨ ਖਲੋਤੇ ਵੇਖ ਰਹੇ ਸਨ ਪੁੱਤਰ ਦੇ ਚੋਜ ਨੂੰ। ਮਾਮਾ ਕਿਰਪਾਲ ਜੀ ਵੀ ਨਾਲ ਖਲੋਤਾ ਸਭ ਚੋਜ ਵੇਖ ਰਹੇ ਸਨ। ਫਿਰ ਇੱਕ ਸੇਠ ਮੰਗਤਾ ਜੋ ਗੁਰੂ ਘਰ ਦਾ ਅਤੀ ਸ਼ਰਧਾਲੂ ਤੇ ਸਿੱਧਕੀ ਸੀ, ਜਿਸ ਦਾ ਜ਼ਿਕਰ ਗੁਰੂ ਦੇ ਪਿਆਰਿਓ ਆਉਂਦਾ ਹੈ ਇਤਿਹਾਸ ਦੇ ਵਿੱਚ, ਉਹ ਸੇਠ ਗੁਰੂ ਦੇ ਪਿਆਰਿਓ ਸਾਲਸ ਰਾਏ ਸੇਠ ਹੈ। ਉਹ ਸੇਠ ਗੁਰੂ ਦੇ ਪਿਆਰੇ ਮੱਥੇ ਟੇਕਦਾ ਤੇ ਧੂੜੀ ਚੁੱਕ ਚੁੱਕ ਮੱਥੇ ਤੇ ਲਾਉਂਦਾ ਏ।
ਪੁੱਜ ਗਿਆ ਜਿੱਥੇ ਗੋਬਿੰਦ ਰਾਏ ਦੀ ਫਲ ਵਰਤਾ ਰਹੇ ਸਨ। ਚੋਜੀ ਪ੍ਰੀਤਮ ਵੇਖ ਕੇ ਹੱਸੇ, ਆਓ ਜਗਤ ਸੇਠ ਵੇਲੇ ਸਿਰ ਤੁਸੀਂ ਆ ਗਏ ਹੋ। ਕਰ ਝੋਲੀ। ਸਤਿਗੁਰੂ ਜੀ ਕਹਿਣ ਲੱਗੇ, ਸੇਠ ਜੀ ਕਰ ਝੋਲੀ। ਸੇਠ ਨੇ ਧੰਨ ਭਾਗ ਸਮਝੇ, ਛੇਤੀ ਨਾਲ ਝੋਲੀ ਕੀਤੀ। ਬਾਲ ਗੁਰੂ ਨੇ ਤਿੰਨ ਫਲ ਝੋਲੀ ਵਿੱਚ ਪਾ ਸੁੱਟੇ। ਸੇਠ ਦੇ ਹੱਥੋਂ ਇੱਕ ਕੰਨੀ ਛੁੱਟ ਗਈ, ਛੁੱਟ ਗਈ ਤੇ ਇੱਕ ਫਲ ਥੱਲੇ ਡਿੱਗ ਪਿਆ। ਕਹਿਣ ਲੱਗੇ, ਜਗਤਾ ਸੇਠ, ਹੋਣਗੇ ਤਿੰਨ ਪੁੱਤਰ ਹੀ, ਪਰ ਹੁਣ ਇੱਕ ਹੋ ਕੇ ਗੁਜ਼ਰ ਜਾਵੇਗਾ। ਬਾਲ ਅਵਸਥਾ ਹੈ, ਹਲੇ ਛੋਟੀ ਉਮਰ ਹੈ, ਬੋਲ ਨਹੀਂ ਜਾਣਦੇ ਹਨ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਜਗਤ ਸੇਠ ਸਾਲਸ ਰਾਏ ਦੇ ਗੁਰੂ ਦੇ ਪਿਆਰੋ ਅੱਗੇ ਸੇਠ ਸੀ ਇਹ, ਤਾਂ ਇਸ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਬੜੇ ਚਿਰਾਂ ਤੋਂ ਜੰਤਰਾਂ ਮੰਤਰਾਂ ਕੋਲੇ, ਟੂਣਿਆਂ ਟੱਪਿਆਂ ਕੋਲੇ, ਬੜੇ ਸਾਧੂਆਂ ਮਹਾਤਮਾ ਕੋਲੇ ਤੁਰਿਆ ਫਿਰਦਾ ਸੀ। ਤੇ ਗੁਰੂ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਲ ਵਰਤਾ ਰਹੇ ਸਨ। ਤਾਂ ਉਸ ਵਕਤ ਸਤਿਗੁਰੂ ਜੀ ਕਹਿਣ ਲੱਗੇ, ਸਮੇਂ ਸਿਰ ਤੁਸੀਂ ਪਹੁੰਚ ਗਏ ਹੋ ਫਲ ਲੈਣ ਵਾਸਤੇ, ਨਹੀਂ ਤਾਂ ਬਸ ਜੇ ਨਾ ਪਹੁੰਚਦੇ ਫਲ ਨਹੀਂ ਸੀ ਮਿਲਣੇ ਤੁਹਾਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤਿੰਨ ਫਲ ਪਾਏ ਤੇ ਇੱਕ ਫਲ ਜਿਹੜਾ ਉਹ ਥੱਲੇ ਕੰਨੀ ਚੋਂ ਡਿੱਗ ਪਿਆ, ਕੰਨੀ ਛੁੱਟ ਗਈ, ਫਲ ਡਿੱਗ ਪਿਆ ਇੱਕ। ਸਤਿਗੁਰੂ ਕਹਿਣ ਲੱਗੇ ਵੀ ਸੇਠ ਜੀ, ਤੁਹਾਡੇ ਘਰ ਵਿੱਚ ਤਿੰਨ ਪੁੱਤਰ ਜ਼ਰੂਰ ਹੋਣਗੇ, ਪਰ ਇੱਕ ਹੋ ਕੇ ਮਰ ਜਾਵੇਗਾ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਕਿਉਂਕਿ ਇੱਕ ਫਲ ਡਿੱਗ ਪਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਆਪਣੇ ਕੌਤਕ ਵਰਤਾਉਂਦੇ ਨੇ। ਪਟਨਾ ਸ਼ਹਿਰ ਵਿਖਿਆ ਭਵ ਲਾਇਓ, ਤੇ ਸਤਿਗੁਰੂ ਜੀ ਭਾਗ ਲਾ ਰਹੇ ਨੇ। ਨਾਲ ਬਾਲਕਾਂ ਖੇਡਦੇ ਨਹਾਵਣ ਨੂੰ ਆਏ, ਹੁਣ ਹੱਥੋਂ ਕੰਗਣਾ ਡਿੱਗ ਪਿਆ, ਕੌਤਕ ਵਰਤਾਏ। ਜਮਨਾ ਦੇ ਕੰਢੇ ਗੁਰੂ ਦੇ ਪਿਆਰਿਓ ਗੰਗਾ ਘਾਟ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੌਤਕ ਵਰਤਾਉਂਦੇ ਨੇ ਗੰਗਾ ਦੇ।
ਮਾਤਾ ਗੁਜਰੀ ਵੇਖ ਕੇ ਇਉਂ ਪੁੱਛ ਪੁਛਾਏ, ਕੰਗਣਾ ਹੱਥੋਂ ਲਾਲ ਜੀ ਕਿੱਥੇ ਸੁੱਟ ਆਏ? ਕਹਿੰਦੇ ਚਲੋ ਮਾਤਾ ਜੀ ਦੱਸਾਂ ਸਮਝਾਏ। ਪਹੁੰਚੇ ਗੰਗਾ ਘਾਟ ਦੇ ਗੁਜਰੀ ਦੇ ਜਾਏ, ਦੂਜਾ ਕੰਗਣ ਲਾਹ ਕੇ ਵਿੱਚ ਨਦੀ ਦੇ ਵਹਾਏ। ਇੱਥੇ ਡਿੱਗਾ ਮਾਤਾ ਜੀ ਝਟ ਕਹਿਣ ਸੁਣਾਏ। ਮੇਰੇ ਪਾਤਸ਼ਾਹ ਜੀ ਨੇ ਆਖਿਆ, ਮਾਤਾ ਜੀ ਇੱਥੇ ਇੱਕ ਸੁੱਟਿਆ ਹੈ। ਮਾਤਾ ਜੀ ਇਹ ਵੇਖ ਕੇ ਦਿਲ ਖੁਸ਼ੀ ਮਨਾਈ। ਮਾਤਾ ਜੀ ਨੇ ਦੇਖੋ ਨਾਰਾਜ਼ ਨਹੀਂ ਹੋਏ। ਨਹੀਂ, ਮਾਂ ਬਾਪ ਆਖਦੇ ਨੇ ਇਹ ਜੋ ਚਾਂਦੀ ਦੀ ਕੰਗਨ ਪਾਈ ਹੋਈ ਹੈ, ਸੋਨੇ ਦੀ ਚਾਂਦੀ ਦੀ ਕੰਗਨ ਹੈ, ਇਹ ਤੁਸੀਂ ਸੁੱਟ ਦਿੱਤਾ ਹੈ, ਕਿੱਥੇ ਸੁੱਟਿਆ? ਬੱਚਿਆਂ ਨੂੰ ਮਾਰਨ ਲੱਗ ਪੈਂਦੇ ਨੇ, ਬੱਚਿਆਂ ਦੇ ਮਗਰ ਪੈਂਦੇ ਨੇ। ਪਰ ਮਾਤਾ ਜੀ ਖੁਸ਼ੀ ਮਨਾਈ। ਮਾਤਾ ਜੀ ਇਹ ਵੇਖ ਕੇ ਦਿਲ ਖੁਸ਼ੀ ਮਨਾਈ, ਉੱਪਰੋਂ ਕਹਿੰਦੀ ਲਾਲ ਜੀ ਕੀ ਕਲਾ ਵਿਖਾਈ, ਇਹ ਆਪ ਜੀ ਦੀ ਕੀ ਕਲਾ ਹੈ ਪੁੱਤਰ ਜੀ? ਚੰਗਾ ਦੱਸਣ ਆਏ ਹੋ ਜੋੜੀ ਸੁੱਟ ਪਾਈ। ਤੱਕ ਨਦੀ ਵਿੱਚ ਮਾਤਾ ਜੀ ਗੱਲ ਬਣੀ ਬਣਾਈ, ਕੰਗਨ ਵੇਖੋ ਆ ਪਏ। ਗੁਰੂ ਸਾਹਿਬ ਜੀ ਕਹਿੰਦੇ ਉਹ ਵੇਖੋ ਕੰਗਨ ਪਏ ਨੇ। ਮਾਂ ਝਾਤੀ ਪਾਈ, ਮਾਤਾ ਗੁਜਰੀ ਝਾਤੀ ਪਾਈ, ਢੇਰ ਲੱਗੇ ਪਏ ਕੰਗਣਾ। ਕਹਿੰਦੇ ਵੀ ਜਦੋਂ ਵੇਖਦੇ ਨੇ ਮਾਤਾ ਗੁਜਰੀ ਜੀ ਗੰਗਾ ਦੇ ਵਿੱਚ, ਤੇ ਗੁਰੂ ਦੇ ਪਿਆਰੋ ਕੰਗਨ ਦੇ ਢੇਰ ਹੀ ਲੱਗੇ ਪਏ ਸਨ ਉੱਥੇ। ਲਾਲ ਜੀ ਇਹ ਕੌਤਕ ਕੀ ਵਿਖਾਈ? ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਾਂ ਸਦਕੇ ਜਾਈ, ਮਾਂ ਸਦਕੇ ਜਾਈ, ਵਾਹ ਵਾਹ ਮੇਰੇ ਲਾਲ ਦੀ ਹੈ ਬੇ ਬੇਪਰਵਾਹੀ। ਮੋਹਨ ਗੋਬਿੰਦ ਰਾਓ ਇਉਂ ਲੀਲਾ ਵਰਤਾਈ। ਇਸ ਤਰ੍ਹਾਂ ਮੇਰੇ ਪਾਤਸ਼ਾਹ ਜੀ ਨੇ ਲੀਲਾ ਵਰਤਾਈ। ਇੱਕ ਦਿਨ ਗੰਗਾ ਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਗੋਬਿੰਦ ਰਾਏ ਜੀ ਬਾਲਾਂ ਦੇ ਨਾਲ ਖੇਡ ਰਹੇ ਸਨ। ਬਾਲਕਾਂ ਵੇਖਿਆ ਇੱਕ ਬੜਾ ਸੁੰਦਰ ਸੋਹਣੀ ਸਜੀ ਹੋਈ ਕਿਸ਼ਤੀ ਤੇ ਕੋਈ ਅਮੀਰ ਸੈਰ ਕਰ ਰਹੇ ਸਨ। ਬਾਲਕਾਂ ਨੇ ਬੇਨਤੀ ਕੀਤੀ, ਸੱਚੀ ਸਰਕਾਰ ਗੋਬਿੰਦ ਰਾਏ, ਇਹੋ ਜਿਹੀ ਕਿਸ਼ਤੀ ਚਾਹੀਦੀ ਹੈ ਸੁੰਦਰ ਸੈਰ ਕਰਨ ਦੇ ਲਈ। ਬਾਲਕਾਂ ਨੇ ਆਖਿਆ। ਬਾਲਾ ਪ੍ਰੀਤਮ ਰਾਏ ਮੁਸਕਰਾਏ, ਗੋਬਿੰਦ ਰਾਏ ਮੁਸਕਰਾਏ ਤੇ ਕਹਿਣ ਲੱਗੇ, ਇਹੋ ਹੀ ਮਿਲ ਜਾਵੇਗੀ ਤੁਹਾਨੂੰ, ਜੋ ਕਿਸ਼ਤੀ ਤੇ ਸੈਰ ਕਰ ਰਹੇ ਨਾ, ਇਹੀ ਕਿਸ਼ਤੀ ਤੁਹਾਨੂੰ ਮਿਲ ਜਾਵੇਗੀ। ਕੁਦਰਤੀ ਇੱਕ ਦਿਨ ਦਤਾਰ ਜੀ ਆਪਣੀ ਬਾਲਕ ਸੈਨਾ ਨਾਲ ਬਾਹਰ ਜਾਣ ਵਾਸਤੇ ਤਿਆਰ ਖੜੇ ਸਨ। ਹੱਥ ਜੋੜ ਫੁੱਲਾਂ ਦੀ ਗੁਰੂ ਦੇ ਪਿਆਰਿਓ ਛਟੀ ਫੜੀ ਹੋਈ ਸੀ। ਅਚਾਨਕ ਇੱਕ ਸੇਠਾਣੀ ਆਪਣੇ ਨੂੰਹ ਨੂੰ ਨਾਲ ਲੈ ਕੇ ਆ ਗਈ। ਉਹਨਾਂ ਆਉਂਦਿਆਂ ਬਾਲ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਫਿਰ ਮਾਤਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਸੇਠਾਣੀ ਨੇ ਬੜੀ ਨਿਮਰਤਾ ਨਾਲ ਜੋਦੜੀ ਕੀਤੀ, ਦਾਤਾਰ ਜੀਓ, ਭਿਖਾਰਨ ਹਾਂ, ਝੋਲੀ ਅੱਡ ਕੇ ਜਾਚਨਾ ਕਰ ਰਹੀ ਹਾਂ, ਮੇਰੇ ਤੇ ਖੈਰ ਕਰੋ, ਮੇਰੇ ਤੇ ਕਿਰਪਾ ਕਰੋ, ਸਭ ਮੁਰਾਦਾਂ ਪੂਰੀਆਂ ਕਰ ਰਹੇ ਹੋ ਸਭ ਦੇ ਤੁਸੀਂ, ਆਪ ਜੀ ਮੇਰਾ ਵੀ ਬਿਰਦ ਰੱਖੋ, ਮੈਂ ਵੀ ਆਪ ਜੀ ਦੀ ਸੇਵਕਾ ਹਾਂ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਉਸ ਵਕਤ ਸ਼ਬਦ ਉਚਾਰੇ, ਓਏ ਜੇ ਆਵੈ ਆਸ ਕਰ ਜਾਏ ਨਿਰਾਸੇ ਕਿਤ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਰਸ ਕਰੋ। ਬੁੱਢੜੀ ਮਾਤਾ ਨੇ ਆਖਿਆ, ਆਪਣੇ ਨੂੰਹ ਰਾਣੀ ਨਾਲ ਲੈ ਕੇ ਆਈ ਸੀ, ਪੋਤਰੇ ਦੀ ਦਾਤ ਦੀ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ ਗੋਬਿੰਦ ਰਾਏ ਜੀ, ਪੋਤਰਾ ਦੇਖਣਾ ਚਾਹੁੰਦੀ ਹਾਂ। ਸੱਚੇ ਪਾਤਸ਼ਾਹ ਮਹਾਰਾਜ, ਜੋ ਹੁਕਮ ਅਕਾਲ ਪੁਰਖ ਦਾ, ਜੋ ਪਰਮਾਤਮਾ ਦਾ ਹੁਕਮ ਹੈ ਉਹ ਹੋਏਗਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਜਿਹੜੀ ਹੈ ਨਾ ਛਟੀ ਘੁਮਾਉਂਦਿਆਂ ਮੁਸਕਰਾਏ। ਹੱਥ ਵਿੱਚ ਛਟੀ ਫੜੀ ਹੋਈ ਸੀ ਛੋਟੀ, ਉਹ ਸਤਿਗੁਰੂ ਜੀ ਘੁਮਾਉਂਦੇ ਨੇ ਤੇ ਮੁਸਕਰਾਉਂਦੇ ਨੇ। ਬਾਲਾ ਗੁਰੂ ਜੀ ਤੇ ਕਹਿਣ ਲੱਗੇ, ਮੰਗਤਿਆਂ ਵਿੱਚ ਕੋਈ ਸਰਧਾ ਚਾਹੀਦੀ ਹੈ, ਮੰਗਤਿਆਂ ਦੇ ਵਿੱਚ ਸਰਧਾ ਨਹੀਂ ਹੈ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਡੇ ਵਿੱਚ ਸਰਧਾ ਘੱਟ ਹੈ।
ਸਠਾਣੀ ਨੇ ਕਿਹਾ, ਮਹਾਰਾਜ ਜੋ ਹੁਕਮ ਕਰੋ, ਬੇਅੰਤ ਬਖਸ਼ਿਸ਼ਾਂ ਹਨ ਤੁਹਾਡੀਆਂ, ਸਾਰਾ ਕੁਝ ਤੁਹਾਡਾ ਹੀ ਤਾਂ ਹੈ। ਕਹਿੰਦੇ ਵੀ ਹੁਕਮ ਕਰੋ। ਸਤਿਗੁਰੂ ਜੀ ਕਹਿਣ ਲੱਗੇ ਵੀ ਜੋ ਆਪ ਹੁਕਮ ਕਰੋਗੇ। ਸਠਾਣੀ ਕਹਿੰਦੀ ਉਹ ਕਰਾਂਗੇ, ਸਰਦਾ ਲੈ ਕੇ ਆਏ ਆ ਤੁਹਾਡੇ ਦਰਬਾਰ 'ਚ। ਗੁਰੂ ਸਾਹਿਬ ਕਹਿਣ ਲੱਗੇ, ਗੰਗਾ ਦੇ ਘਾਟ ਇੱਕ ਬੇੜੀ ਸੁੰਦਰ ਕਿਸ਼ਤੀ ਖੜੀ ਹੈ, ਉਹ ਤੁਹਾਡੀ ਹੈ? ਕਹਿਣ ਲੱਗੇ ਹਾਂਜੀ ਸਾਡੀ ਹੈ ਜੀ। ਮੇਰੀ ਸੈਨਾ ਨੂੰ ਚਾਹੀਦੀ ਹੈ, ਫਿਰ ਮੇਰੇ ਬਾਲ ਸੈਨਾ ਨੂੰ ਚਾਹੀਦੀ ਹੈ ਸੈਰ ਕਰਨ ਦੇ ਲਈ। ਸਠਾਣੀ ਚਰਨਾਂ ਦੇ ਢਹਿ ਪਈ, ਸੱਚੇ ਪਾਤਸ਼ਾਹ ਹੈ ਹੀ ਤੁਹਾਡਾ ਹੈ, ਸਾਡਾ ਕੀ ਹੈ ਇੱਥੇ? ਗੋਬਿੰਦ ਰਾਏ ਜੀ, ਇਹ ਬੇੜੀ ਦੀ ਕਿਹੜੀ ਗੱਲ ਕਰਦੇ ਹੋ, ਸਾਰੇ ਸ੍ਰਿਸ਼ਟੀ ਦੇ ਮਾਲਿਕ ਹੀ ਤੁਸੀਂ ਹੋ, ਇਸ ਬੇੜੀ ਦੀ ਗੱਲ ਕਿਹੜੀ ਹੈ? ਹੈ ਹੀ ਤੁਹਾਡਾ, ਤੁਸੀਂ ਰੱਖ ਲਓ। ਮਹਾਰਾਜ ਸਭ ਕੁਝ ਆਪ ਜੀ ਦਾ ਤਾਂ ਹੈ। ਫੌਜ ਫੌਜ ਨੂੰ ਆਖੋ ਕਿਸ਼ਤੀ ਖੋਲਣ ਤੇ ਲੈ ਜਾਣ, ਕਹਿੰਦੇ ਆਪਣੀ ਸੈਰ ਕਰਨ, ਤੁਹਾਡਾ ਹੀ ਹੈ। ਦਸ਼ਮੇਸ਼ ਪਿਤਾ ਜੀ ਹੱਥ ਵਾਲੀ ਛਟੀ ਘੁਮਾਉਂਦਿਆਂ ਸਠਾਣੀ ਨੂੰਹ ਦੇ ਗੁਰੂ ਦੇ ਪਿਆਰੇ ਨੋੜ ਨੇੜੇ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੱਤਕਾ ਖੇਡਦਿਆਂ ਹੋਇਆਂ ਸਤਿਗੁਰੂ ਜੀ ਨੇ ਪੈਂਤੜਾ ਬਦਲ ਕੇ ਛਟੀ ਸਤਿਗੁਰੂ ਜੀ ਨੇ ਉਸ ਤੇ ਮਾਰ ਦਿੱਤੀ, ਛਟੀ ਮਾਰ ਦਿੱਤੀ। ਪੈਂਤੜਾ ਖੇਡਦੇ ਖੇਡਦੇ ਨਾ ਜਿਹੜੀ ਸਠਾਣੀ ਆਈ ਸੀ, ਛਟੀ ਸਿਰ ਤੇ ਲਾਈ ਸਤਿਗੁਰੂ ਜੀ ਨੇ। ਇੱਕ ਵੇਰ ਆਏ ਤੇ ਦੋ ਵੇਰ ਸਤਿਗੁਰੂ ਜੀ ਨੇ ਮੁੜ ਕੇ ਚਾਰ ਪੈਂਤੜੇ ਦੇ ਪ੍ਰਤਾਂ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪੰਜ ਵੇਲੇ ਸਤਿਗੁਰੂ ਜੀ ਹੱਸਦੇ ਹੱਸਦੇ ਪੰਜ ਵਾਰੀ ਛਟੀ ਲਾ ਦਿੱਤੀ। ਸਤਿਗੁਰੂ ਜੀ ਕਹਿੰਦੇ ਇੱਕ ਦੋ ਤਿੰਨ ਚਾਰ ਪੰਜ, ਕਹਿੰਦੇ ਬਾਹਰ ਦੌੜ ਗਈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਪੈਂਤੜਾ ਲਾ ਕੇ ਆ ਰਹੇ ਸਨ, ਉਹਨੇ ਸੋਚਿਆ ਵੀ ਹੁਣ ਜਿਹੜੀ ਪੰਜਵੀਂ ਜਿਹੜੀ ਛਟੀ ਲੱਗਣੀ ਸੀ ਬਾਹਰ ਭੱਜ ਗਈ, ਵੀ ਇਹ ਤਾਂ ਸਿਰ ਭੰਨ ਦੇਗਾ। ਸਠਾਣੀ ਦੇ ਪੰਜ ਗੁਰੂ ਦੇ ਪਿਆਰਿਓ, ਸਤਿਗੁਰੂ ਜੀ ਭੱਜਦੀ ਹੋਈ ਤੇ ਇੱਕ ਛਟੀ ਲਾ ਗਏ, ਪੰਜ ਛਟੀ ਪੂਰੀ ਕਰ ਦਿੱਤੀ। ਤਾਂ ਆਖਣ ਲੱਗੇ, ਸਠਾਣੀ ਤੇਰੇ ਘਰ ਵਿੱਚ ਪੰਜ ਪੋਤਰੇ ਹੋਣਗੇ, ਤੂੰ ਇੱਕ ਦੀ ਗੱਲ ਛੱਡ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਭਾਗ ਲਾਏ, ਪਟਨਾ ਸ਼ਹਿਰ ਵਿਖੇ ਭਾਵ ਲਾਇਓ, ਇਸ ਤਰ੍ਹਾਂ ਸਤਿਗੁਰੂ ਜੀ ਨੇ ਭਾਗ ਲਾਏ ਨੇ।
ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿਹੜੇ ਪੰਜ ਇਹ ਸੇਠਾਣੀ ਦੇ ਜਿਹੜੇ ਪੋਤਰੇ ਸਨ ਗੁਰੂ ਦੇ ਪਿਆਰਿਓ, ਪੂਰਨ ਗੁਰਸਿੱਖ ਬਣੇ। ਪੂਰੇ ਗੁਰੂ ਦੇ ਘਰ ਵਿੱਚ ਸਿੱਖੀ ਧਾਰਨ ਕਰਕੇ ਗੁਰੂ ਦੇ ਘਰ ਦੀ ਸੇਵਾ ਸੰਭਾਲ ਕਰਨ ਵਾਲੇ ਸਿੱਖ ਬਣੇ ਸਨ। ਕੋਈ ਥਾਂ ਨਾ ਛੱਡੀ ਸਤਿਗੁਰੂ ਜੀ ਨੇ। ਮੁੱਲਾ, ਕਾਜੀ, ਪੀਰ, ਪੈਗੰਬਰ ਸਭ ਥਾਵਾਂ ਤੇ ਟੱਕਰਾਂ ਮਾਰ ਲਈਆਂ, ਕਿਤੋਂ ਖੈਰ ਨਾ ਪਿਆ, ਕਿਸੇ ਪ੍ਰਕਾਰ ਨਾ ਸੁਣੀ। ਹਾਰ ਕੇ ਦੋਵੇਂ ਕਰੀਮ ਬਖਸ਼ ਤੇ ਕਰੀਮ ਬਖਸ਼ ਦਸ਼ਮੇਸ਼ ਜੀ ਦੇ ਦੁਆਰੇ ਤੇ ਆ ਡਿਠੇ। ਗੁਰੂ ਪਿਆਰਿਓ, ਮੁਸਲਮਾਨਾਂ ਤੇ ਬਖਸ਼ਿਸ਼ ਕੀਤੀ ਪਾਤਸ਼ਾਹ ਜੀ ਨੇ, ਮੁਸਲਮਾਨ ਆਏ ਸਤਿਗੁਰੂ ਜੀ ਦੇ ਦੁਆਰੇ ਆ ਕੇ ਢਹਿ ਪਏ। ਇੱਥੋਂ ਕਦੇ ਕੋਈ ਖਾਲੀ ਮੁੜਿਆ ਨਹੀਂ ਸੀ। ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਕੋਈ ਖਾਲੀ ਨਹੀਂ ਮੁੜਦਾ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਪਰ ਇਹ ਗੁਰੂ ਨਾਨਕ ਦਾ ਘਰ ਹੈ, ਕੋਈ ਇੱਥੇ ਖਾਲੀ ਨਹੀਂ ਮੁੜਿਆ। ਗੁਰੂ ਦੇ ਪਿਆਰਿਓ, ਸਰਦਾ ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ। ਜੇ ਸਰਦਾ ਹੈ ਤੇ ਵਿਸ਼ਵਾਸ ਹੈ ਗੁਰੂ ਪ੍ਰਤੀ, ਸਭ ਕੁਝ ਮਿਲੇਗਾ। ਸਰਦਾ ਨਹੀਂ, ਭਾਵਨਾ ਨਹੀਂ, ਕੁਝ ਵੀ ਨਹੀਂ ਮਿਲਣ ਲੱਗਿਆ। ਗੱਲ ਸਰਦਾ ਦੀ ਹੈ, ਸਰਦਾ ਮਨ ਕੀ ਪੂਰੇ। ਮੇਰੇ ਪਾਤਸ਼ਾਹ ਦੇ।